ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਸਭ ਰਾਜੀ ਖੁਸ਼ੀ ਹਾਂ। ਹਾਂਜੀ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅੱਜ ਤੁਹਾਨੂੰ ਦੱਸਣ ਲੱਗੇ ਹਾਂ ਗੁਪਤ ਨਰਾਤਿਆਂ ਦਾ ਦੂਜਾ ਦਿਨ, ਦਿਨ ਮੰਗਲਵਾਰ। ਤੁਸੀਂ ਅੱਜ ਛੋਟੇ ਛੋਟੇ ਦੋ ਤਿੰਨ ਕੰਮ ਕਰਨੇ ਨੇ। ਜਿਹੜੇ ਪਾਠ ਪੂਜਾ ਕਰਦੇ ਨੇ ਉਹ ਵੀ ਕਰ ਸਕਦੇ ਨੇ, ਜਿਹੜੇ ਨਹੀਂ ਕਰਦੇ ਉਹ ਵੀ ਕਰ ਸਕਦੇ ਨੇ, ਜਿਹੜੇ ਗੁਪਤ ਨਰਾਤਿਆਂ ਨੂੰ ਨਹੀਂ ਵੀ ਮੰਨਦੇ ਉਹ ਵੀ ਕਰ ਸਕਦੇ ਨੇ, ਕਿਉਂ ਇਹਦਾ ਫਲ ਲੈਦਾ ਹੀ ਹੁੰਦਾ। ਕੋਈ ਵੀ ਚੀਜ਼ ਜਦੋਂ ਅਸੀਂ ਕਿਸੇ ਵਿਧੀ ਦੇ ਹਿਸਾਬ ਨਾਲ, ਕਿਸੇ ਤਿਥੀ ਦੇ ਹਿਸਾਬ ਨਾਲ, ਕਿਸੇ ਮਤਲਬ ਅੱਛੇ ਦਿਨਾਂ ਦੇ ਹਿਸਾਬ ਨਾਲ ਕੋਈ ਕੰਮ ਕਰਦੇ ਹਾਂ। ਤੁਸੀਂ ਕੀ ਕਰਨਾ, ਅੱਜ ਸਵੇਰੇ ਕਿਸੇ ਵੀ ਟਾਈਮ ਤੋਂ ਲੈ ਕੇ ਸ਼ਾਮ ਨੂੰ ਗਿਆਰਾਂ ਵਜੇ ਤੱਕ, ਗਿਆਰਾਂ ਤੋਂ ਵੀ ਸਾਢੇ ਗਿਆਰਾਂ ਵਜੇ ਤੱਕ ਵੀ ਕਰ ਸਕਦੇ ਹੋ। ਜਾਂ ਤਾਂ ਇੱਕ ਗਊ ਨੂੰ ਪੇੜਾ ਦੇ ਦਿਓ, ਅਗਰ ਪੰਜ ਮਿਲਦੀਆਂ ਨੇ ਤਾਂ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਪੰਜ ਗਊਆਂ ਨੂੰ ਪੇੜਾ ਕਾਹਦਾ ਦੇਣਾ, ਉਹ ਤੁਸੀਂ ਪਹਿਲਾਂ ਧਿਆਨ ਨਾਲ ਸੁਣੋ। ਪੇੜੇ ਦੇ ਵਿੱਚ ਕੀ ਕੀ ਚੀਜ਼ ਪਾਉਣੀ ਆ। ਇੱਕ ਤੁਸੀਂ ਮੋਟੇ ਵਾਲਾ ਆਟਾ ਲੈਣਾ, ਜੇ ਨਹੀਂ ਮਿਲਦਾ ਤਾਂ ਜੌਆਂ ਦਾ ਲੈ ਲਿਓ, ਜੌਆਂ ਦਾ ਆਟਾ ਵੀ ਮਿਲਦਾ। ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਮਿੱਠਾ, ਹੋ ਸਕੇ ਸ਼ਹਿਦ ਵੀ ਰਲਾ ਲਿਓ। ਇਹਦੇ ਥੋੜ੍ਹੇ ਜਿਹੇ ਵਿੱਚ ਦੁੱਧ ਪਾ ਲਿਓ, ਪਾਣੀ ਦੇ ਜਗ੍ਹਾ ਤੇ ਥੋੜ੍ਹਾ ਜਿਹਾ ਦੁੱਧ ਵੀ ਪਾ ਸਕਦੇ ਹੋ। ਇਹਦੀਆਂ ਪੇੜੀਆਂ ਬਣਾ ਕੇ ਤੁਸੀਂ ਪੰਜ ਪੇੜੀਆਂ ਬਣਾ ਲਿਓ, ਪੰਜ ਗਊਆਂ ਨੂੰ ਦੇ ਦਿਓ, ਪਾਈਆ ਆਟਾ ਲੱਗਦਾ ਨਹੀਂ ਹੈਗਾ, ਹੈ ਕਿ ਨਹੀਂ? ਅੱਛਾ, ਇਹ ਕੰਮ ਦੇ ਨਾਲ ਨਾਲ ਅੱਜ ਤੁਸੀਂ ਜਿਹੜੇ ਦਰਵੇਸ਼ ਗਲੀਆਂ ਦੇ ਵਿੱਚ ਫਿਰਦੇ ਹੁੰਦੇ ਨੇ, ਜੇ ਦੁੱਧ ਪਾ ਦਵੋ ਉਹਨਾਂ ਨੂੰ ਥੋੜ੍ਹਾ ਜਿਹਾ ਮਿੱਠਾ ਪਾ ਕੇ, ਜ਼ਿਆਦਾ ਨਹੀਂ ਪਾਉਣਾ, ਕੱਚੀ ਲੱਸੀ ਬਣਾਉਣੀ ਹੈ, ਕੱਚੀ ਲੱਸੀ ਉਹਨਾਂ ਨੂੰ ਥੋੜ੍ਹਾ ਜਿਹਾ ਮਿੱਠਾ ਪਾ ਕੇ ਪਿਆ ਦਿਓ। ਅੱਜ ਤੀਜਾ ਨੰਬਰ, ਜੇ ਤੁਸੀਂ ਇਹ ਵੀ ਨਹੀਂ ਕਰ ਸਕਦੇ ਤਾਂ ਪਰ ਤੁਸੀਂ ਇੱਕ ਹੋਰ ਕੰਮ ਕਰ ਲਓ। ਤਿੰਨਾਂ ਕੰਮਾਂ 'ਚੋਂ ਕੋਈ ਵੀ ਕੰਮ ਕਰ ਸਕਦੇ ਹੋ। ਹੁਣ ਇਹ ਵੀ ਜੇ ਤਾਂ ਤੁਸੀਂ ਉਹ ਨਹੀਂ ਕਰ ਸਕਦੇ, ਇਹ ਕਰ ਲਿਓ। ਦੁੱਧ ਲੈਣਾ ਥੋੜ੍ਹਾ ਜਿਹਾ, ਉਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾਉਣਾ, ਥੋੜ੍ਹੇ ਜਿਹੇ ਪਾਉਣੇ ਨੇ ਚਿੱਟੇ ਤਿਲ, ਕਾਲੇ ਨਹੀਂ ਪਾਉਣੇ, ਚਿੱਟੇ ਪਾਉਣੇ ਨੇ। ਪਾ ਕੇ ਤੁਸੀਂ ਜਿਹਨੂੰ ਬਰਮਾ ਵੀ ਲੋਕ ਕਹਿ ਦਿੰਦੇ ਨੇ, ਪਿੱਪਲ ਵੀ ਕਹਿ ਦਿੰਦੇ ਨੇ, ਉਹਦੇ ਜੜ੍ਹਾਂ 'ਚ ਪਾਇਆ ਕਿਸੇ ਵੀ ਟਾਈਮ ਪਾਸ, ਉਹਦਾ ਟਾਈਮ ਦੀ ਕੋਈ ਬੰਧਨ ਨਹੀਂ ਹੈ ਕਿ ਨਹੀਂ।
ਇੰਨੇ ਇੰਨੇ ਕੁ ਛੋਟੇ ਛੋਟੇ ਕੰਮ ਕਰੋ। ਇੱਕ ਮੈਂ ਹੋਰ ਗੱਲ ਦੱਸਦੀ ਹਾਂ, ਜਿਹੜੇ ਇਹ ਨਰਾਤੇ ਹੁੰਦੇ ਨੇ, ਜਿੰਨਾ ਇਹਨਾਂ ਵਿੱਚ ਘੱਟ ਬੋਲੋਗੇ ਉਨਾ ਫਾਇਦਾ ਵੱਧ ਮਿਲੂਗਾ। ਘਰ ਦੇ ਵਿੱਚ ਸੰਕੋਚ, ਲੜਾਈ ਝਗੜੇ ਤੋਂ ਦੂਰ ਰਹੋ, ਵਿਵਾਦ, ਕਿਸੇ ਵੀ ਕਿਸਮ ਦਾ ਸ਼ੋਰ ਸ਼ਰਾਬਾ। ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ, ਇਹਨਾਂ ਦਿਨਾਂ ਵਿੱਚ ਵਿਆਹ ਰੱਖ ਲੈਂਦੇ ਨੇ। ਵਿਆਹ ਦੇ ਉੱਤੇ ਡੀਜੇ ਲੱਗਿਆ ਹੋਇਆ ਬਹੁਤ ਹੀ ਖਤਰਨਾਕ ਬਣਦਾ ਉਸ ਲੜਕੇ ਲੜਕੀ ਦੇ ਵਿਆਹ ਦੇ ਲਈ। ਮੈਂ ਪਹਿਲਾਂ ਵੀ ਤਰੀਕਾਂ ਦੱਸੀਆਂ ਸੀ ਨਾ ਵਿਆਹ ਦੀਆਂ, ਕਿ ਇਹਦੇ ਵਿੱਚ ਵਿਆਹ ਦਾ ਯੋਗ ਹੀ ਹੈ ਨਹੀਂ। ਇਸ ਮਹੀਨੇ ਦੇ ਵਿੱਚ ਵਿਆਹ ਦਾ ਯੋਗ ਹੀ ਕੋਈ ਹੈ ਨਹੀਂ, ਕੋਈ ਸ਼ੁਭ ਤਰੀਕ ਹੀ ਹੈ ਨਹੀਂ। ਪਰ ਮੈਂ ਫਿਰ ਵੀ ਦੇਖਦੀ ਹਾਂ ਵਿਆਹ ਵਾਲੀਆਂ ਗੱਡੀਆਂ ਬੜੀਆਂ ਸ਼ਿੰਗਾਰੀਆਂ ਹੋਈਆਂ ਜਾਂਦੀਆਂ ਨੇ। ਚਲੋ ਅਗਲੇ ਦੀ ਕੋਈ ਵਾਲਾ ਕਹਿੰਦਾ ਸਾਡਾ ਮੁੰਡਾ ਬਾਹਰੋਂ ਆਇਆ, ਕੋਈ ਕਹਿੰਦਾ ਸਾਡੀ ਕੁੜੀ ਬਾਹਰੋਂ ਆਈ, ਇੰਨੇ ਦਿਨਾਂ ਲਈ ਆਇਆ। ਉਹ ਥੋੜ੍ਹਾ ਜਿਹਾ ਆਪਣੇ ਬੱਚੇ ਬੱਚਿਆਂ ਨੂੰ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਸੱਦਣਾ ਚਾਹੀਦਾ ਵੀ ਇਸ ਮਹੀਨੇ ਭਾਈ ਆਪਾਂ ਵਿਆਹ ਨਹੀਂ ਕਰਨਾ, ਦੂਜੇ ਮਹੀਨੇ ਆ ਜਾਓ, ਕੋਈ ਗੱਲ ਨਹੀਂ, ਹੈ ਕਿ ਨਹੀਂ? ਪਰ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ, ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨੂੰ ਬਿਲਕੁਲ ਨਹੀਂ ਮੰਨਦੇ। ਹਾਂਜੀ, ਇੱਕ ਤੁਹਾਨੂੰ ਇਹਦੇ ਨਾਲ ਹੀ ਮੈਂ ਛੋਟਾ ਜਿਹਾ ਇੱਕ ਨੰਬਰ ਦਿੰਦੀ ਹਾਂ। ਤੁਸੀਂ ਇੱਥੇ ਛੇ ਲਿਖ ਲੈਣਾ, ਛੇ ਤੋਂ ਬਾਅਦ ਥੱਲੇ ਤੁਸੀਂ ਛਿਆਸੀ ਲਿਖ ਲੈਣਾ, ਇੱਥੇ ਸਰਕਲ ਬਣਾ ਦੇਣਾ ਗੋਲ।